ਲੋਕ ਪਰਮੇਸ਼ਵਰ ਤੋਂ, ਜਿਨ੍ਹਾਂ ਨੂੰ ਪ੍ਰਭੂ ਦੇ ਬਾਰੇ ਨਹੀਂ ਪਤਾ, ਉਹਨਾਂ ਦੇ ਨਾਲ ਕੀ ਹੈ, ਇਦਾਂ ਹੁੰਦਾ ਹੈ। ਹਾਲੇਲੂਇਆ। ਜਦ ਤੁਸੀਂ ਯਿਸੂ ਮਸੀਹ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੰਦੇ ਹੋ ਤਾਂ ਕੀ ਹੈ, ਪਰਮੇਸ਼ਵਰ ਤੁਹਾਡੇ ਵੰਸ਼ਾਂ ਦੇ ਸ਼ਰਾਪਾਂ ਨੂੰ ਕੀ ਹੈ, ਤੋੜਦਾ ਹੈ। ਕਈਆਂ ਨੂੰ ਮੈਂ ਦੇਖਿਆ, ਸੱਚੀ ਮੇਰੇ ਵੱਲ ਧਿਆਨ ਨਾਲ ਦੇਖੀਏ, ਇਹ ਹੋ ਗਿਆ ਸਰੀਰਕ ਤੌਰ ਤੇ ਬਿਮਾਰੀ। ਕਈਆਂ ਨੂੰ ਹੁੰਦਾ ਪਾਪ ਦਾ ਸ਼ਰਾਪ ਹੁੰਦਾ ਕਈਆਂ ਤੇ। ਮੈਂ ਆਪਣੀ ਅੱਖਾਂ ਦੁਆਰਾ ਦੇਖਿਆ, ਦਾਦਾ ਵੀ ਗਲਤ ਸੀ, ਮੈਂ ਵੇਖਿਆ ਗਲਤ ਕੰਮ, ਦਾਦਾ ਵੀ ਗਲਤ ਸੀ, ਗਾੜੀ ਉਹਦਾ ਦਾਦੇ ਦਾ ਮੁੰਡਾ ਉਹ ਵੀ ਗਲਤ ਹੈ, ਗਾੜੀ ਉਹਨੂੰ ਪੋਤਾ ਉਹ ਵੀ ਮੂੰਹ ਮਾਰਦਾ ਫਿਰਦਾ ਕਿਤੇ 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 ਕਿਤੇ। ਕਿਹਨੂੰ ਲੱਗਦਾ ਇਹਦਾ ਵਿਆਹ ਕਰ ਦੋ ਸੁਧਰ ਜੂਗਾ, ਅਰੇ ਨਹੀਂ, ਇਹਨੇ ਨਹੀਂ ਸੁਧਰਨਾ। ਵਿਆਹ ਕਰਾ ਕੇ ਵੀ ਕੀ ਉਹ ਗੰਦ ਪਵੇਗਾ, ਕਿਉਂਕਿ ਪਾਪ, ਮੇਰੇ ਭੈਣ ਤੋਂ ਭਰਾਵੋ, ਪਾਪ ਕੀ ਹੈ, ਵੰਸ਼ਾਂ ਤੋਂ ਚੱਲਿਆ ਆ ਰਿਹਾ। ਪਹਿਲਾਂ ਦਾਦਾ ਫਿਰ ਪਿਓ ਹੋਣੇ, ਇਹ ਗਲਤ ਹੈ, ਤਿੰਨੋਂ ਕੀ ਹੈ ਇੱਕੋ ਕੈਟਾਗਰੀ ਚ ਆ ਗਏ। ਔਰ ਜਦ ਇੱਕ ਇਨਸਾਨ ਯਿਸੂ ਮਸੀਹ ਦੇ ਪਿੱਛੇ ਚੱਲਦਾ ਹੈ, ਪਰਮੇਸ਼ਵਰ ਕੀ ਹੈ, ਤੁਹਾਡੀ ਬੈਕਗ੍ਰਾਉਂਡ ਤੋਂ ਤੁਹਾਨੂੰ ਕੀ ਹੈ, ਅਲੱਗ ਕਰਦਾ ਹੈ। ਸਭ ਬੋਲੀ ਹਾਲੇਲੂਇਆ, ਸਭ ਬੋਲੀ ਹਾਲੇਲੂਇਆ। ਕੀ ਹੈ, ਤੁਹਾਡੀ ਬੈਕਗ੍ਰਾਉਂਡ ਤੋਂ ਤੁਹਾਨੂੰ ਕੀ ਹੈ, ਪਰਮੇਸ਼ਵਰ ਅਲੱਗ ਕਰਦੇ ਨੇ। ਸਭ ਬੋਲੀ ਆਮੀਨ, ਆਮੀਨ। ਮੈਂ ਆਪਣੀ ਅੱਖਾਂ ਦੁਆਰਾ ਦੇਖਿਆ, ਸੀਰੀਅਸਲੀ ਤਿੰਨ ਪੀੜ੍ਹੀਆਂ ਵੇਖੀਆਂ ਗੰਦੀਆਂ, ਸੇਮ ਹੀ ਪਾਪ ਦੇ ਵਿੱਚ, ਦਾਦਾ, ਡੈਡੀ, ਪੋਤਾ। ਸੀਰੀਅਸਲੀ ਮੈਂ ਕਹਿ ਰਿਹਾ। ਕਿਉਂ ਕਈਆਂ ਨੂੰ ਲੱਗਦਾ ਕਿ ਨਹੀਂ ਇਹਦਾ ਉਹ ਵਿਆਹ ਕਰਾ ਕੇ ਵੀ ਇਹੋ ਗੱਲ। ਇਹ ਇੱਕ ਸਪਿਰਿਟ ਹੈ ਮੇਰੇ ਭੈਣ ਦੇ ਭਰਾ, ਪਾਪ ਦੀ। ਜੋ ਲੜਕੀਆਂ ਵਿਭਚਾਰ ਕਰਦੀਆਂ ਨੇ, ਗਲਤ ਕੰਮ ਕਰਦੀਆਂ ਨੇ, ਜੋ ਲੜਕੇ ਵਿਭਚਾਰ ਕਰਦੇ, ਜੋ ਔਰਤਾਂ ਮੈਰਿਜ ਤੋਂ ਬਾਅਦ ਗਲਤ ਕੰਮ ਕਰਦੀਆਂ ਨੇ, ਇਹ ਕੀ ਹੈ, ਸਪਿਰਿਟ ਹੈ, ਸ਼ੈਤਾਨ ਦਾ ਪ੍ਰਭਾਵ। ਇੱਕ ਆਤਮਾ ਵਾ, ਇੱਕ ਆਦਤ ਨਹੀਂ ਹੈਗੀ। ਆਦਤ ਬੰਦਾ ਛੱਡ ਦਿੰਦਾ ਹੈ। ਹਾਲੇਲੂਇਆ। ਆਦਤ ਕੀ ਹੈ, ਛੱਡੀ ਜਾ ਸਕਦੀ ਹੈ। ਤੁਸੀਂ ਯਿਸੂ ਮਸੀਹ ਦੇ ਪਿੱਛੇ ਚੱਲੋਗੇ, ਪਰਮੇਸ਼ਵਰ ਕੀ ਕਰਨਗੇ, ਤੁਹਾਡੀ ਬੈਕਗ੍ਰਾਉਂਡ ਤੋਂ ਤੁਹਾਨੂੰ ਕੀ ਹੈ, ਅਲੱਗ ਕਰਨਗੇ। ਸਭ ਬੋਲੀ ਹਾਲੇਲੂਇਆ, ਹਾਲੇਲੂਇਆ। ਸਭ ਉੱਚੀ ਸੇ ਬੋਲੀ ਹਾਲੇਲੂਇਆ, ਹਾਲੇਲੂਇਆ। ਇੱਕ ਮੈਂ ਸਿਸਟਰ ਦੀ ਟੈਸਟੀਮਨੀ ਸੁਣੀ ਤਲਾਕ ਦੀ। ਪਹਿਲਾਂ ਕਹਿੰਦੀ ਨਾਨੀ ਦਾ ਵੀ ਤਲਾਕ ਹੋ ਗਿਆ ਜੀ, ਠੀਕ ਹੈ, ਮਾਸੀ ਦਾ ਵੀ ਤਲਾਕ ਹੋ ਗਿਆ, ਮਾਂ ਦਾ ਵੀ ਤਲਾਕ ਹੋ ਗਿਆ, ਕਹਿੰਦੀ ਮੇਰਾ ਵੀ ਤਲਾਕ ਹੋਣ ਤੇ ਹੁਣ। ਇਹ ਕੀ ਹੈ, ਪਹਿਲਾਂ ਸੋਚੀਏ ਦਿਮਾਗ ਦੇ ਨਾਲ। ਨਾਨੀ ਦਾ ਵੀ ਕੀ ਹੋਇਆ ਤਲਾਕ, ਮੰਮੀ ਦਾ ਵੀ ਕੀ ਹੋ ਗਿਆ, ਮਾਸੀ ਦਾ ਵੀ ਕੀ ਹੋ ਗਿਆ, ਉਹਦੀ ਵਾਰੀ ਹੈ ਜੀ। ਮੈਂ ਟੈਸਟੀਮਨੀ ਸੁਣੀ, ਕਿੰਨੇ ਲੱਗਣਾ ਵੀ ਤਲਾਕ ਸ਼ਾਇਦ ਐਵੇਂ ਹੋ ਰਿਹਾ। ਉਹਨਾਂ ਦੇ ਅੰਦਰ ਸਪਿਰਿਟ ਸੀ। ਉਹ ਸਿਸਟਰ ਚਰਚ ਗਈ, ਖੁਦਾ ਦੇ ਦਾਸ ਦੀ ਪ੍ਰਾਰਥਨਾ ਨੂੰ ਰਿਸੀਵ ਕੀਤਾ ਔਰ ਤਲਾਕ ਦੀ ਸਪਿਰਿਟ ਕੀ ਹੈ ਉਹਦੀ ਲਾਈਫ ਦੇ ਉੱਤੋਂ ਟੁੱਟ ਗਈ। ਹਾਲੇਲੂਇਆ। ਤਲਾਕ ਉਹਦਾ ਵੀ ਹੋਣਾ ਹੀ ਹੋਣਾ ਸੀ। ਹਾਲੇਲੂਇਆ। ਕਿਉਂਕਿ ਸਪਿਰਿਟ ਆ ਰਹੀ ਸੀ ਵੰਸ਼ਾਵਲੀ ਤੋਂ। ਪਰਮੇਸ਼ਵਰ ਤੁਹਾਡੀ ਜੜ ਤੋਂ, ਤੁਹਾਡੀ ਬੈਕਗ੍ਰਾਉਂਡ ਤੋਂ ਕੀ ਹੈ, ਤੁਹਾਨੂੰ ਅਲੱਗ ਕਰ ਦਿੰਦੇ ਨੇ। ਹੋ ਸਕਦਾ ਤੁਹਾਡਾ ਦਾਦਾ ਗਰੀਬ ਹੋਵੇ, ਤੁਹਾਡਾ ਡੈਡੀ ਗਰੀਬ ਹੋਵੇ, ਅਗਰ ਤੁਸੀਂ ਯਿਸੂ ਮਸੀਹ ਦੇ ਪਿੱਛੇ ਚੱਲੋਗੇ ਤੁਸੀਂ ਗਰੀਬ ਨਹੀਂ ਰਹੋਗੇ। ਸਭ ਬੋਲੀਏ ਆਮੀਨ, ਆਮੀਨ। ਤੁਸੀਂ ਪਰਮੇਸ਼ਵਰ ਦੇ ਪਿੱਛੇ ਚੱਲੋਗੇ, ਤੁਸੀਂ ਕੀ ਹੈ, ਤੁਹਾਡਾ ਡੈਡੀ ਦਿਹਾੜੀਦਾਰ ਹੋਏ, ਤੁਹਾਡਾ ਦਾਦਾ ਦਿਹਾੜੀ ਲਾਉਂਦਾ ਸੀ, ਡੈਡੀ ਵੀ ਦਿਹਾੜੀ ਲਾਉਂਦਾ ਵਾ, ਇਹਦਾ ਮਤਲਬ ਤੂੰ ਵੀ ਦਿਹਾੜੀ ਲਾਏਂਗਾ? ਨੋ। ਅਗਰ ਮਸੀਹਾ ਲਾਈਫ ਦੇ ਵਿੱਚ ਆਏਗਾ ਨਾ, ਪੁਸ਼ਤਾਂ ਚੇਂਜ ਕਰ ਦੇਗਾ ਤੁਹਾਡੀਆਂ। ਸਭ ਬੋਲੀਏ ਆਮੀਨ। ਤੁਹਾਨੂੰ ਸਮਝ ਨਹੀਂ ਆਏਗਾ ਕਿੱਥੋਂ ਇੰਤਜ਼ਾਮ ਹੋ ਰਹੇ ਨੇ। ਹਾਲੇਲੂਇਆ। ਤੁਹਾਨੂੰ ਸਮਝ ਨਹੀਂ। ਬਾਈਬਲ ਦੇ ਵਿੱਚ ਲਿਖਿਆ, ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਦੇਵਾਂਗਾ, ਲੁਕੇ ਹੋਏ ਥਾਵਾਂ ਦੇ ਕੀ ਆ ਪਦਾਰਥ ਦੇਵਾਂਗਾ। ਸਮਝ ਨਹੀਂ ਆਏਗੀ ਪੈਸਾ ਕਿੱਥੋਂ ਆ ਰਿਹਾ ਹੈ। ਹਾਲੇਲੂਇਆ। ਤੁਹਾਨੂੰ ਸਮਝ ਨਹੀਂ ਆਏਗੀ ਕਿੱਥੋਂ ਆ ਰਿਹਾ ਪੈਸਾ। ਹਾਲੇਲੂਇਆ। ਇਹ ਰਿਐਲਿਟੀ ਹੈ ਮੇਰੇ ਭੈਣ ਤੇ ਭਰਾਵੋ। ਤੁਹਾਨੂੰ ਥੋੜੀ ਦੇਰ ਦੇ ਲਈ ਪਰਮੇਸ਼ਵਰ ਦੇ ਪਿੱਛੇ ਕੀ ਹੈ ਚੱਲਣਾ ਪੈਂਦਾ ਹੈ। ਪ੍ਰੀਖਿਆ ਆ ਸਕਦੀ ਹੈ, ਮੁਸੀਬਤਾਂ ਆ ਸਕਦੀਆਂ, ਦੁੱਖ ਆ ਸਕਦੇ ਨੇ, ਬਟ ਇੱਕ ਸਮਾਂ ਆਏਗਾ ਪਰਮੇਸ਼ਵਰ ਦਿਖਾ ਦੇਗਾ ਕਿ ਮੈਂ ਕੌਣ ਆ। ਅਬਰਾਹਮ ਦਾ ਕੀ ਆ ਪਰਮੇਸ਼ਵਰ ਆ। ਤੁਹਾਡੇ ਨਾਲ ਪ੍ਰੋਮਿਸ ਆ। ਤੁਹਾਨੂੰ ਪਤਾ ਬਾਈਬਲ ਦੇ ਵਿੱਚ ਲਿਖਿਆ ਮੈਂ ਕੀ ਆ? ਅਬਰਾਹਮ। ਜਿਹੜਾ ਬੰਦਾ ਮਸੀਹ ਦੇ ਵਿੱਚ ਆ, ਕਿਹਦੇ ਪਿੱਛੇ ਆ, ਕਿਹਦੀ ਅੰਸ਼ ਆ? ਅਬਰਾਹਮ ਦੀ। ਔਰ ਪਰਮੇਸ਼ਵਰ ਨੇ ਕਿੰਨੀ ਜ਼ਮੀਨ ਦਿੱਤੀ ਸੀ ਅਬਰਾਹਮ ਨੂੰ, ਤੁਹਾਨੂੰ ਪਤਾ ਹੈ? ਪੜ੍ਹੋ ਬਾਈਬਲ। ਸੇਮ ਹੀ ਗ੍ਰੇਸ ਕੀ ਹੈ ਤੁਹਾਡੇ ਉੱਤੇ ਆ। ਲੋਕੀ ਦਸ ਮਰਲੇ ਆ, ਦਸ ਮਰਲੇ ਜਗ੍ਹਾ ਹੀ ਆ, ਪੰਜ ਮਰਲੇ ਜਗ੍ਹਾ ਹੀ ਆ, ਚਾਰ ਮਰਲੇ ਜਗ੍ਹਾ ਹੀ। ਔਰ ਨਹੀਂ, ਅਗਰ ਅਬਰਾਹਮ ਦੀ ਅੰਸ਼ ਦੇ ਨਾਲ ਐਡ ਹੋ ਗਏ, ਕਿੱਲਿਆਂ ਵਿੱਚ, ਦਸ ਕਿੱਲਿਆਂ ਵਿੱਚ, ਵੀਹ ਕਿੱਲਿਆਂ ਵਿੱਚ, ਪੰਜਾਹ ਕਿੱਲਿਆਂ ਵਿੱਚ ਜ਼ਮੀਨ ਖਰੀਦੋਗੇ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ। ਇੱਕ ਸਮਾਂ ਆਏਗਾ ਸਾਬਿਤ ਕਰੇਗਾ ਕਿ ਮੈਂ ਅਬਰਾਹਮ ਦਾ ਕੀ ਆ ਪਰਮੇਸ਼ਰ ਹੈ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਇਸੇ ਕਰਕੇ ਮੇਰੇ ਭੈਣ ਤੇ ਭਰਾਵੋ, ਉਹਨੇ ਤੁਹਾਡੀ ਬੈਕਗ੍ਰਾਉਂਡ ਤੋਂ ਕੀ ਆ ਚੇਂਜ ਕੀ ਚੇਂਜ ਪਰਮੇਸ਼ਵਰ। ਇਹ ਬਰਕਤਾਂ ਤੁਹਾਡੇ ਕਿਵੇਂ ਕਿਵੇਂ ਆਣਗੀਆਂ? ਯਿਸੂ ਮਸੀਹ ਦੇ ਪਿੱਛੇ ਚੱਲਣ ਦੇ ਨਾਲ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਔਰ ਮੈਂ ਤੁਹਾਨੂੰ ਇਸ ਜਗ੍ਹਾ ਇਸ ਟਾਈਪ ਇੱਕ ਲੜਕੀ ਆ ਬਾਈਬਲ ਦੇ ਵਿੱਚ, ਮੈਂ ਤੁਹਾਨੂੰ ਪ੍ਰਭੂ ਦੇ ਵਿੱਚ ਦੱਸਣਾ ਚਾਹੁੰਦਾ ਉਹਦੇ ਬਾਰੇ। ਬੜੇ ਧਿਆਨ ਦੇ ਨਾਲ ਸੁਣਨਾ। ਇਸ ਤੋਂ ਬਾਅਦ ਮੈਂ ਵਚਨ ਨੂੰ ਬੰਦ।